ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਤੁਹਾਨੂੰ ਅਸੀਂ ਅੱਜ ਸਿਖਾਵਾਂਗੇ ਵੀ pendrive ਦੇ ਵਿੱਚ ਜਿਹੜੇ ਮਸ਼ੀਨੀ ਕਢਾਈ ਵਾਲੇ ਡਿਜ਼ਾਇਨ ਆ, ਉਹ ਕਿਵੇਂ ਤੁਸੀਂ ਆਪਦਾ pendrive ਦੇ ਵਿੱਚ ਟਰਾਂਸਫਰ ਕਰਨੇ ਆ। ਤੇ ਹੁਣ ਤੁਸੀਂ ਪਹਿਲਾਂ ਤਾਂ ਆਪਾਂ ਜਿਹੜੇ ਡਿਜ਼ਾਇਨ ਹੈਗੇ ਆ, ਉਹਨਾਂ ਨੂੰ ਆਪਾਂ ਡਾਊਨਲੋਡ ਕਰ ਲੈਣਾ ਗਾ। ਫ੍ਰੀ ਡਿਜ਼ਾਇਨ 'ਤੇ ਕਲਿੱਕ ਕਰਾਂਗੇ। ਇੱਥੋਂ ਆਪਾਂ ਕੋਈ ਵੀ ਇੱਕ ਡਿਜ਼ਾਇਨ ਲੈ ਲਾਂਗੇ, ਜਿਵੇਂ ਕਿ ਇਹ ਡਿਜ਼ਾਇਨ ਲਿੱਤਾ ਮੈਂ। ਤੇ ਇਹਦੇ ਵਿੱਚ ਆਪਾਂ ਦੇਖਣਾ ਪਹਿਲਾਂ ਤਾਂ ਆਪਣੀ ਮਸ਼ੀਨ ਜਿਹੜੀ JFE ਵਾਲਾ ਡਿਜ਼ਾਇਨ ਜਿਹਦੇ ਵਿੱਚ ਹੋਏਗਾ, ਉਹਨੂੰ ਆਪਾਂ ਡਾਊਨਲੋਡ ਕਰ ਲਾਂਗੇ। ਡਾਊਨਲੋਡ ਕਰਨ ਤੋਂ ਬਾਅਦ ਫਾਈਲ ਡਾਊਨਲੋਡ ਦਾ ਆਪਾਂ ਨੂੰ ਇੱਥੇ ਦਿਖੇਗਾ। ਫਿਰ ਉਸ ਤੋਂ ਬਾਅਦ ਆਪਾਂ ਇੱਕ ਕੇਬਲ, ਓਟੋ ਜੀ ਕੇਬਲ ਦੇ ਵਿੱਚ ਆਪਾਂ ਆਪਣੀ pendrive ਪਾ ਲੈਣੀ ਆ। ਫਿਰ ਆਪਾਂ ਇੱਕ ਆਪਣੀ ਸੈਟਿੰਗ 'ਤੇ ਜਾਵਾਂਗੇ ਫੋਨ ਦੀ, ਤੇ ਸੈਟਿੰਗ ਤੋਂ ਜਾਣ ਤੋਂ ਬਾਅਦ ਇੱਥੇ ਆਪਾਂ ਸਰਚ ਕਰਾਂਗੇ ਓਟੋ ਜੀ। ਓਟੋ ਜੀ ਨੂੰ ਆਪਾਂ ਔਨ ਕਰ ਲਵਾਂਗੇ। ਇੱਥੇ ਸਿੰਪਲ ਓਟੋ ਜੀ 'ਤੇ ਕਲਿੱਕ ਕਰਕੇ ਆਪਾਂ ਉਹਨੂੰ ਔਨ ਕਰ ਲਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਫਾਈਲ ਮੈਨੇਜਰ 'ਤੇ ਜਾਵਾਂਗੇ। ਫਾਈਲ ਮੈਨੇਜਰ 'ਤੇ ਆਪਾਂ ਜਿਹੜੀ ਸਟੋਰੇਜ ਆ, ਸਟੋਰੇਜ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਆਪਾਂ ਡਾਊਨਲੋਡ ਬਟਨ 'ਤੇ ਜਾ ਕੇ ਜਿਹੜੇ ਵੀ ਆਪਾਂ ਡਾਊਨਲੋਡ ਕੀਤੇ ਡਿਜ਼ਾਇਨ ਆ, ਇੱਥੇ ਆਪਣੇ ਕੋਲ ਸ਼ੋਅ ਹੋ ਰਿਹਾ। ਤੇ ਇਹ ਡਿਜ਼ਾਇਨ ਅਗਰ ਤੁਸੀਂ ਦੇਖਣੇ ਆ ਤਾਂ ਤੁਸੀਂ ਪਲੇ ਸਟੋਰ ਤੋਂ ਸਟਿਚ ਵਿਊਅਰ ਵਾਲੀ ਐਪ ਜਿਹੜੀ ਹੈਗੀ ਆ ਡਾਊਨਲੋਡ ਕਰ ਲੈਣੀ ਆ। ਇਸ ਦੇ ਵਿੱਚ ਤੁਸੀਂ ਆਪਦੇ ਜਿਹੜੇ ਵੀ ਡਿਜ਼ਾਇਨ ਹੋਣਗੇ, ਤੁਸੀਂ ਉਹ ਇਸ ਦੇ ਉੱਤੇ ਦੇਖ ਸਕਦੇ ਹੋ, ਕਿਉਂਕਿ ਇੰਝ ਆਪਾਂ ਜਿਹੜੇ ਡਿਜ਼ਾਇਨ ਆ ਇਹਨਾਂ ਦੀ ਆਪਾਂ ਨੂੰ ਫੋਟੋ ਆਪਾਂ ਨਹੀਂ ਦੇਖ ਸਕਦੇ। ਤੇ ਹੁਣ ਆਪਾਂ ਇਹਨਾਂ ਨੂੰ ਇਹ ਡਿਜ਼ਾਇਨ ਸਿਲੈਕਟ ਕਰਕੇ ਕਾਪੀ 'ਤੇ ਕਲਿੱਕ ਕਰਾਂਗੇ ਤੇ ਇੱਥੇ ਆਪਾਂ ਬੈਕ ਚਲੇ ਜਾਵਾਂਗੇ, ਹੋਰ ਬੈਕ ਚਲੇ ਜਾਵਾਂਗੇ, ਹੋਰ ਬੈਕ ਚਲੇ ਜਾਵਾਂਗੇ। ਫਿਰ ਇੱਥੇ ਇੱਕ ਓਟੋ ਜੀ ਲਿਖਿਆ ਹੋਏਗਾ, ਉੱਤੇ ਕਲਿੱਕ ਕਰਕੇ ਤੇ ਆਪਾਂ ਪੇਸਟ ਨੱਪ ਦੇਵਾਂਗੇ।
ਪੇਸਟ ਨੱਪਣ ਤੋਂ ਬਾਅਦ ਰਿਪੀਟ ਦਾ ਸੇਮ ਆਪਰੇਸ਼ਨ, ਫਿਰ ਯੈਸ ਕਰ ਦੇਵਾਂਗੇ। ਤਾਂ ਇੱਥੇ ਜਿਹੜਾ ਆਪਣੇ pendrive ਦਾ ਡਿਜ਼ਾਇਨ ਆ, ਉਹ pendrive ਦੇ ਵਿੱਚ ਟਰਾਂਸਫਰ ਹੋ ਜਾਏਗਾ। ਧੰਨਵਾਦ ਦੋਸਤੋ, ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਹੋਰ ਵੀ ਜਿਹੜੀਆਂ ਭੈਣਾਂ ਹੈਗੀਆਂ ਡਿਜ਼ਾਇਨ ਕਰਦੀਆਂ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ, ਸ਼ੇਅਰ ਕਰਿਓ ਅੱਗੇ ਵੱਧ ਤੋਂ ਵੱਧ। ਧੰਨਵਾਦ ਜੀ।